ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਸੂਬਾ ਪ੍ਰਧਾਨ ਆਪਣੇ ਸਰਦਾਰ ਮਨਜੀਤ ਸਿੰਘ ਧਨੇਰ ਆ। ਇੱਕ ਨਾ ਬੇਨਤੀ ਆ ਸਾਰੇ ਮੇਰੇ ਵੀਰਾਂ ਨੂੰ, ਜਿੰਨੇ ਪੰਜਾਬ 'ਚ ਆਪਣੇ ਜੁਝਾਰੂ ਯੋਧੇ ਬੈਠੇ ਆ, ਸਾਰਿਆਂ ਨੂੰ ਇੱਕ ਬੇਨਤੀ ਆ ਵੀ ਜੋ ਆਪਣਾ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸੰਯੁਕਤ ਮੋਰਚੇ ਨੇ ਇੱਕ ਫੈਸਲਾ ਕੀਤਾ ਸੀ ਵੀ ਚਾਰ ਤਰੀਕ ਨੂੰ, ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ, ਚਾਰ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਆਪਾਂ ਮੋਦੀ ਦਾ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਪੁਤਲੇ ਫੂਕਣੇ ਆ। ਹਰੇਕ ਬਲਾਕ ਨੇ ਆਪਦੀ ਆਪਦੀ ਜੋ ਤਹਿਸੀਲ ਆ, ਤਹਿਸੀਲਾਂ ਦੇ ਵਿੱਚ ਜਾ ਕੇ ਫੂਕਣੇ ਆ। ਉਹਦਾ ਕਾਰਨ ਹੈਗਾ ਇਹ ਆ ਵੀ ਟਰੰਪ ਦੇ ਪੁਤਲੇ ਨਾਲ ਕਿਉਂ ਫੂਕਣੇ ਆਪਾਂ, ਹਨਾ? ਉਹਦਾ ਇਹ ਆ ਕਿ ਜੋ ਅਮਰੀਕਾ ਦੇ ਟਰੰਪ ਨੇ ਇੱਕ ਆਪਣਾ ਵਫਦ ਤਿਆਰ ਕਰਕੇ, ਟੀਮ ਤਿਆਰ ਕਰਕੇ ਉਹ ਵੱਖ-ਵੱਖ ਦੇਸ਼ਾਂ ਦੇ ਦੌਰਿਆਂ ਦੇ ਉੱਤੇ ਭੇਜੀ ਹੋਈ ਆ। ਕਈ ਦੇਸ਼ਾਂ ਨੇ ਤਾਂ ਉਹਦਾ ਬਹੁਤ ਡਟਵਾਂ, ਕਹਿ ਲਓ ਵੀ ਵਿਰੋਧ ਕੀਤਾ ਉਹ ਚੀਜ਼ ਦਾ, ਪਰ ਆਪਣੀ ਜੋ ਭਾਰਤ ਦੀ, ਇੰਡੀਆ ਦੀ ਆਪਣੇ ਮੋਦੀ ਸਰਕਾਰ ਆ, ਇਹਨਾਂ ਨੇ ਉਹ ਟੀਮ ਨੂੰ ਸੱਦਿਆ, ਵਫਦ ਨੂੰ, ਉਹਨਾਂ ਨਾਲ ਗੱਲਬਾਤ ਕਰਨ ਲਈ ਇਹ ਤਿਆਰ ਹੋਏ ਨੇ। ਉਹਦੇ ਵਿੱਚ ਹੈਗਾ ਵੀ ਜੋ ਖੇਤੀ ਆਪਣੇ ਹੈਗੀ ਆ, ਖੇਤੀ ਨੀਤੀ ਆ, ਜੋ ਵਪਾਰਕ ਦਾ, ਡੇਅਰੀ ਦਾ ਜੋ ਹੈਗਾ, ਇਹਨੂੰ ਆਪਣੇ ਹੱਥਾਂ 'ਚੋਂ ਖੋਹ ਕੇ ਜੋ ਕਾਰਪੋਰੇਟ ਘਰਾਣੇ ਆ ਉਹਨਾਂ ਲਈ ਉਹ ਖੁਲਵਾਉਣੀ ਚਾਹੁੰਦੇ ਆ ਵੀ ਆਪਣਾ ਜੋ ਕਿਸਾਨ, ਮਜ਼ਦੂਰ, ਜੋ ਵਪਾਰੀ ਆ, ਸਾਰਿਆਂ ਨੂੰ ਖਤਮ ਕਰਕੇ। ਪਹਿਲਾਂ ਤਾਂ ਇਕੱਲੀ ਖੇਤੀ ਨੀਤੀ ਤੇ ਆਏ ਸੀ ਨਾ ਇਹ, ਹੁਣ ਇਹਨਾਂ ਨੇ ਵਪਾਰ ਵੀ ਸ਼ਾਮਲ ਕਰਤਾ ਵੀ ਉਹਨੂੰ ਵੀ ਯਾਰ ਕਰੋ ਇਹਦੇ ਤੇ ਵੀ। ਉਹ ਆਪਣੇ ਹੱਥਾਂ ਚੋਂ ਖੋਹ ਕੇ ਨਾ ਇਹ ਉਹਨੂੰ ਆਪਣੇ ਕਰਵਾਉਣਾ ਚਾਹੁੰਦੇ ਆ ਕਾਰਪੋਰੇਟ ਘਰਾਣਿਆਂ ਦੇ ਅੰਡਰ ਸਾਰਾ ਕੁਝ ਹੀ। ਉਹਦੇ ਸੰਬੰਧ ਵਿੱਚ ਆਪਾਂ ਵੀ ਇਹਦਾ ਪੁਤਲੇ ਫੂਕਣ ਦੀ ਸਲਾਹ ਕੀਤੀ ਆ। ਸੰਯੁਕਤ ਮੋਰਚੇ ਨੇ ਮੀਟਿੰਗ ਦੇ ਵਿੱਚ ਫੈਸਲਾ ਲਿਆ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੀ ਤਹਿਸੀਲ ਦੇ ਵਿੱਚ ਕੋਈ ਮੇਰਾ ਵੀਰ ਗੈਰ ਹਾਜ਼ਰ ਨਾ ਹੋ ਜਾਓ। ਇੱਕ ਹੋਰ ਬੇਨਤੀ ਹੈ ਕਿ ਨਾਲ ਝੰਡੇ ਜਥੇਬੰਦੀ ਦੇ ਲਾਜ਼ਮੀ ਲੈ ਕੇ ਆਇਓ। ਜਿੰਨੇ ਮੇਰੇ ਭਰਾ ਜਾਣਗੇ, ਜਿਹੜੀਆਂ ਤਹਿਸੀਲਾਂ ਜਾਣਗੇ, ਉਹ ਝੰਡੇ ਨਾਲ ਜ਼ਰੂਰ ਲੈ ਕੇ ਆਇਓ ਤੇ ਉਹ ਪੁਤਲੇ ਦੀਆਂ, ਪੁਤਲੇ ਫੂਕਦੇ ਦੀਆਂ ਜੋ ਵੀਡੀਓ ਬਣਾ ਕੇ ਜਾਂ ਫੋਟੋਆਂ ਬਣਾ ਕੇ ਜੋ ਆਪਣਾ ਕਾਰਜਕਾਰੀ ਗਰੁੱਪ ਬਣਿਆ ਹੋਇਆ ਤੇ ਉਹਦੇ ਵਿੱਚ ਜ਼ਰੂਰ ਉਹਨਾਂ ਨੂੰ ਪਾ ਦਿਓ ਫੋਟੋਆਂ ਨੂੰ। ਤੇ ਟਾਈਮ ਹੈਗਾ ਗਿਆਰਾਂ ਵਜੇ ਦਾ ਜੀ, ਗਿਆਰਾਂ ਵਜੇ ਦਾ ਟਾਈਮ। ਆਪਣੀ ਸੂਬਾ ਕਮੇਟੀ ਨੇ ਪੂਰੀ ਨੇ ਫੈਸਲਾ ਕੀਤਾ ਵੀ ਸੰਯੁਕਤ ਮੋਰਚੇ ਦਾ ਜੋ ਫੈਸਲਾ ਅਸੀਂ ਇੱਥੇ ਭਾਈ ਹਰ ਹਾਲਤ ਨਾਲ ਫੁੱਲ ਚੜਾਵਾਂਗੇ, ਆਪਣੀ ਇਹਦਾ ਜੋ ਡਿਊਟੀ ਆ ਆਪਾਂ ਉਹ ਨਿਭਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ ਬਲਾਕ ਨੂੰ ਜਿਹੜੀ ਤਹਿਸੀਲ ਪੈਂਦੀ ਆ, ਉਹਦੇ ਵਿੱਚ ਮੇਰਾ ਵੀਰ ਇਹ ਪਹੁੰਚਿਓ ਜ਼ਰੂਰ। ਤੇ ਆਪਣੇ ਇੱਧਰ ਲੁਧਿਆਣੇ ਦੇ ਵਿੱਚ ਜੋ ਲੁਧਿਆਣਾ ਵਨ ਬਲਾਕ ਆ ਜਾਂ ਲੁਧਿਆਣਾ ਟੂ ਬਲਾਕ ਆ, ਇਹ ਕੋਸ਼ਿਸ਼ ਕਰਿਓ ਵੀ ਆਪਾਂ ਇੱਥੇ ਗਿੱਲਾਂ ਤਹਿਸੀਲ ਦੇ ਵਿੱਚ ਪਹੁੰਚਣਾ ਕੱਲ੍ਹ ਨੂੰ ਸਾਢੇ ਦਸ ਵਜੇ। ਕੋਈ ਮੇਰਾ ਭਰਾ ਲੇਟ ਨਾ ਹੋਇਓ। ਸਾਢੇ ਦਸ ਵਜੇ ਆਪਾਂ ਗਿੱਲਾਂ ਤਹਿਸੀਲ ਦੇ ਵਿੱਚ ਪਹੁੰਚਣਾ ਤੇ ਮੋਦੀ ਅਤੇ ਟਰੰਪ ਦਾ ਜੋ ਹੈਗਾ ਪੁਤਲਾ ਆਪਾਂ ਉੱਥੇ ਫੂਕਣਾ। ਤੇ ਬਾਕੀ ਜੋ ਡਿਟੇਲ ਦੇ ਵਿੱਚ ਹੈਗਾ ਤੇ ਉਹ ਤੁਹਾਨੂੰ ਕੱਲ੍ਹ ਨੂੰ ਸਾਰਿਆਂ ਨੂੰ ਆਪਾਂ ਉੱਥੇ ਦੱਸ ਦਾਂਗੇ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਝੰਡੇ ਲਾਜ਼ਮੀ ਲੈ ਕੇ ਆਇਓ ਕੋਲੇ, ਕੋਈ ਮੇਰਾ ਵੀਰ ਝੰਡਿਆਂ ਤੋਂ ਬਿਨਾਂ ਨਾ ਆਇਓ। ਡੰਡੇ ਵਿੱਚ ਝੰਡਾ ਪਾਇਆ ਹੋਵੇ, ਉਹ ਤੁਹਾਡੇ ਮੋਢੇ ਤੇ ਰੱਖਿਆ ਹੋਵੇ ਲਾਜ਼ਮੀ। ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਕੱਲ ਨੂੰ ਸਾਢੇ ਦਸ ਵਜੇ ਤੇ ਆਪਦੀ ਆਪਦੀ ਜਿਹੜੇ ਬਲਾਕਾਂ ਜਿਹੜੀ ਤਹਿਸੀਲ ਪੈਂਦੀ ਆ ਉੱਥੇ ਜ਼ਰੂਰ ਪਹੁੰਚਿਓ। ਲੁਧਿਆਣਾ ਵਨ ਤੇ ਲੁਧਿਆਣਾ ਟੂ ਬਲਾਕ ਵਾਲੇ, ਇਹਨਾਂ ਨੂੰ ਬੇਨਤੀ ਹੈ ਕਿ ਇਹ ਆਪਣੇ ਗਿੱਲਾਂ ਤਹਿਸੀਲ ਆ ਤੇ ਉਹਦੇ ਵਿੱਚ ਸਾਢੇ ਦਸ ਵਜੇ ਸਵੇਰੇ ਪਹੁੰਚਿਓ। ਸਾਰੇ ਵੀਰਾਂ ਨੂੰ ਬੇਨਤੀ ਹੈ। ਡੇਹਲੋਂ ਬਲਾਕ ਵਾਲੇ ਆਪਣੇ ਬਾਈ ਹੈਗੇ ਆ ਸ- ਸਤਵੰਤ ਤੋਂ ਨਹੀਂ, ਉਹਨਾਂ ਨੂੰ ਬੇਨਤੀ ਹੈ ਡੇਹਲੋਂ ਬਲਾਕ ਵਾਲਿਆਂ ਨੂੰ ਵੀ ਤੁਸੀਂ ਵੀ ਮੇਰਾ ਭਰਾ ਆਪਣੇ ਅਮ, ਗਿੱਲਾਂ ਤਹਿਸੀਲ ਦੇ ਵਿੱਚ ਤੁਸੀਂ ਉੱਥੇ ਪਹੁੰਚ ਜਿਓ ਸਾਢੇ ਦਸ ਵਜੇ। ਠੀਕ ਆ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।